Pakistan ਦਾ ਸਭ ਤੋਂ ਵੱਡਾ gangster ਕਹੇ ਜਾਣ ਵਾਲਾ Shehzad Bhatti Lawrence ਦਾ ਬੇहद ਕਰੀਬੀ ਸੀ, ਪਰ ਹੁਣ ਦੋਨਾਂ ਦੀ ਯਾਰੀ ਦੁਸ਼ਮਣੀ 'ਚ ਤਬਦੀਲ ਹੋ ਗਈ ਹੈ।
Lawrence Bishnoi, ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਾਸਟ ਵਾਰੀ।
ਪਹਿਲਗਾਮ ਹਮਲੇ ਤੋਂ ਬਾਅਦ Lawrence Bishnoi ਨੇ ਸੋਸ਼ਲ ਮੀਡੀਆ ਤੇ ਅੱਤਵਾਦ ਸੰਗਠਨ ਦੇ ਮੁਖੀ ਹਾਫਿਜ਼ ਮੁਹੰਮਦ ਸਈਦ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਸੀ, ਜਿਸ ਤੋਂ ਬਾਅਦ Shehzad Bhatti ਤੇ Lawrence Bishnoi 'ਚ ਦੁਸ਼ਮਣੀ ਸ਼ੁਰੂ ਹੋ ਗਈ।
कि Lawrence Bishnoi के लिए है, पाकिस्तान तो बड़ी दूर की बात है, तुम किसी भी कंट्री में एक चिड़ी भी नहीं मार सकते।
ਤੇ Shehzad Bhatti ਹੁਣ ਲਾਰੈਂਸ ਤੇ ਉਸਦੇ ਭਰਾ ਅਨਮੋਲ ਨੂੰ ਲਗਾਤਾਰ ਜਾਨੋਂ ਮਾਰਨ ਦੀ ਧਮਕੀ ਦੇ ਰਿਹਾ ਹੈ। ਦੱਸ ਦਈਏ ਕਿ Shehzad Bhatti ਦਾ ਲਿੰਕ ਬਲੂਚਿਸਤਾਨ ਦੇ ਕੁਖਿਆਤ ਫਾਰੂਖ ਖੋਖਰ ਗੈਂਗ ਦੇ ਨਾਲ ਹੈ। Shehzad Bhatti ਖੋਖਰ ਗੈਂਗ ਦਾ ਅਹਿਮ ਮੈਂਬਰ ਹੈ। ਜਦੋਂ ਲਾਰੈਂਸ ਨੇ ਹਾਫਿਜ਼ ਸਈਦ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਤਾਂ Shehzad Bhatti ਲਾਰੈਂਸ ਤੇ ਕਾਫੀ ਭੜਕ ਗਏ ਸੀ ਤੇ ਹੁਣ ਉਹਨਾਂ ਦੀ ਇੱਕ ਵੀਡੀਓ ਸਾਹਮਣੇ ਆ ਰਹੀ ਹੈ, ਜਿਸ ਵਿੱਚ ਭੱਟੀ ਨੇ ਲਾਰੈਂਸ ਤੇ ਉਸਦੇ ਭਰਾ ਅਨਮੋਲ ਬਿਸ਼ਨੋਈ ਨੂੰ ਜਾਨੋਂ ਮਾਰਨ ਦੀ ਸ਼ਰੇਆਮ ਧਮਕੀ ਦਿੱਤੀ ਹੈ।
ਤੇ ਅਨਮੋਲ ਬਿਸ਼ਨੋਈ, ਤੂੰ ਮੈਨੂੰ ਇੱਕ ਗੱਲ ਦੱਸ, ਤੇ Lawrence Bishnoi, ਟਾਈਮ ਆਉਣ ਦੇ ਤੇ ਮੌਕਾ ਮਿਲਣ ਦੇ, ਤੈਨੂੰ ਲੱਗ ਪਤਾ ਤੈਨੂੰ ਵੀ ਜਾਏਗਾ।
ਗੈਂਗਸਟਰ ਭੱਟੀ ਨੇ ਕਿਹਾ ਕਿ Lawrence Bishnoi ਲੋਕਾਂ ਲਈ ਵੱਡਾ ਗੈਂਗਸਟਰ ਹੋ ਸਕਦਾ ਹੈ, ਪਰ ਉਸ ਦੇ ਲਈ ਉਹ ਕੱਖ ਵੀ ਨਹੀਂ ਹੈ। ਭੱਟੀ ਨੇ ਲਾਰੈਂਸ ਨੂੰ ਚੇਤਾਵਨੀ ਦਿੰਦੇ ਹੋਏ ਕਿਹਾ ਕਿ ਜੇ ਤੇਰੇ ਵਿੱਚ ਗੈਰਤ ਹੈ ਤਾਂ ਪਹਿਲਾਂ ਉਹਨਾਂ ਦੇ ਕਰੋੜਾਂ ਰੁਪਏ ਵਾਪਸ ਕਰ ਦੇਵੇ ਤੇ ਇੱਕ ਵਾਰ ਜ਼ਮਾਨਤ ਤੇ ਉਹ ਬਾਹਰ ਆਵੇ ਤਾਂ ਦੱਸੀਏ ਕਿ ਅਸਲ ਗੈਂਗਸਟਰ ਹੁੰਦਾ ਕੌਣ ਹੈ।
ਜੇ ਤੇਰੇ 'ਚ ਗੈਰਤ ਹੈਗੀ ਹੈ ਨਾ ਥੋੜੀ ਜਿਹੀ ਵੀ, ਤੇ ਤੂੰ ਸਾਡਾ 5 ਕਰੋੜ ਰੁਪਈਆ ਵਾਪਸ ਕਰ ਤੇ ਜੇਲੋਂ ਬਾਹਰ ਨਿਕਲ, ਫਿਰ ਤੈਨੂੰ ਦਸੀਏ ਗੈਂਗਸਟਰ ਹੁੰਦਾ ਕੀ ਹੈ।
ਤੇ ਭੱਟੀ ਨੇ ਆਪਣੀ ਇਸ ਵੀਡੀਓ 'ਚ ਕਿਹਾ ਕਿ ਲਾਰੈਂਸ ਕਤਲ ਦੀਆਂ ਹੁਣ ਤੱਕ ਝੂਠੀਆਂ ਜ਼ਿੰਮੇਵਾਰੀਆਂ ਚੁੱਕਦਾ ਰਿਹਾ, ਪਰ Shehzad Bhatti ਨੂੰ ਮਾਰਨਾ ਸੌਖਾ ਨਹੀਂ ਹੈ।
ਲੋਕਾਂ ਦੀਆਂ ਝੂਠੀਆਂ ਜ਼ਿੰਮੇਵਾਰੀਆਂ ਹੀ ਚੱਕੀਆਂ ਨੇ, ਕਿਹਾ ਮੈਂ ਕਰਵਾਇਆ, ਮੈਂ ਕਰਵਾਇਆ। ਤੂੰ ਕਹਿੰਦਾ Shehzad Bhatti ਮਰਵਾਣਾ? Shehzad Bhatti Sidhu Moosewala ਨਹੀਂ ਹੈ।
ਮੈਂ ਸਿੱਧੂ ਮੂਸੇਵਾਲਾ ਨਹੀਂ ਹਾਂ ਜਿਸ ਨੂੰ ਮਾਰ ਦੇਣਾ ਆਸਾਨ ਹੈ। ਉਸਨੇ ਕਿਹਾ ਕਿ ਸਿੱਧੂ ਨੂੰ ਕਿਸੇ ਹੋਰ ਨੇ ਮਾਰਿਆ, ਪਰ ਲਾਰੈਂਸ ਝੂਠੀ ਪੋਸਟ ਪਾ ਕੇ ਫੇਮਸ ਹੋ ਗਿਆ।
ਮਾਰਿਆ ਕਿਸੇ ਹੋਰ ਨੇ ਤੇ ਤੂੰ ਅੰਦਰ ਬੈਠੇ ਐਵੇਂ ਪੋਸਟ ਪਾ ਕੇ ਤੇ ਮਸ਼ਹੂਰ ਹੋ ਗਿਆ।
ਇਸ ਦੇ ਨਾਲ ਹੀ ਭੱਟੀ ਨੇ ਆਪਣੀ ਵੀਡੀਓ 'ਚ ਕਿਹਾ ਕਿ ਸਿੱਧੂ ਦਾ ਪਿਓ ਬਜ਼ੁਰਗ ਹੈ, ਇਸ ਲਈ ਕੁਝ ਨਹੀਂ ਕਰ ਰਿਹਾ, ਪਰ ਜੇਕਰ Shehzad Bhatti ਨੂੰ ਖਰੋਚ ਵੀ ਆ ਗਈ ਤਾਂ ਉਸਦੇ ਦੋਸਤ ਲਾਰੈਂਸ ਦੀਆਂ ਬੋਟੀਆਂ-ਬੋਟੀਆਂ ਕਰ ਦੇਣਗੇ।
ਸਿੱਧੂ ਮੂਸੇਵਾਲੇ ਦਾ ਤਾਂ ਪਿਓ ਵਿਚਾਰਾ ਬੁੱਢਾ ਹੈ, ਜਿਸ ਦਿਨ Shehzad Bhatti ਨੂੰ ਮਾੜੀ ਜਿਹੀ ਵੀ ਖਰਾਸ਼ ਆਏਗੀ ਨਾ, ਤੇ ਤੇਰੀਆਂ ਬੋਟੀਆਂ ਲਾਹ ਦੇਣਗੇ ਜਿਸਮ ਤੋਂ।
ਇਸ ਦੇ ਨਾਲ ਹੀ ਭੱਟੀ ਨੇ ਧਮਕੀ ਵਾਲੇ ਲਹਿਜੇ 'ਚ ਕਿਹਾ ਕਿ ਲਾਰੈਂਸ ਨੇ ਮੇਰੀ ਯਾਰੀ ਦੇਖੀ ਹੈ ਤਾਂ ਉਸ ਦੀ ਦੁਸ਼ਮਣੀ ਦਾ ਵੀ ਉਸ ਨੂੰ ਚੰਗੇ ਤਰੀਕੇ ਦੇ ਨਾਲ ਪਤਾ ਹੈ।
ਤੂੰ ਮੇਰੀ ਯਾਰੀ ਵੀ ਵੇਖੀ ਹੋਈ ਏ ਤੇ ਮੇਰੀ ਤੂੰ ਵੇਖੀ ਲੋਕਾਂ ਨਾਲ ਦੁਸ਼ਮਣੀ ਵੀ ਹੋਈ, ਤੂੰ ਮੈਨੂੰ ਚੰਗੇ ਤਰੀਕੇ ਨਾਲ ਜਾਣਨਾ।
ਤੇ ਇੱਕ ਹੋਰ ਵੀਡੀਓ 'ਚ Shehzad Bhatti ਕਹਿ ਰਿਹਾ ਹੈ ਕਿ ਅਨਮੋਲ ਬਿਸ਼ਨੋਈ ਦੇ ਵਕੀਲ ਨੇ ਕੋਰਟ 'ਚ ਅਪੀਲ ਕੀਤੀ ਹੈ ਕਿ ਉਸ ਨੂੰ ਬੁਲਟ ਪ੍ਰੂਫ ਜੈਕਟ ਤੇ ਬੁਲਟ ਪ੍ਰੂਫ ਗੱਡੀ 'ਚ ਲਿਆਂਦਾ ਜਾਵੇ, ਕਿਉਂਕਿ ਉਸ ਨੂੰ Shehzad Bhatti ਤੋਂ ਜਾਨੋਂ ਮਾਰਨ ਦਾ ਖਤਰਾ ਹੈ। ਪਰ ਭੱਟੀ ਨੇ ਵੀਡੀਓ ਜਾਰੀ ਕਰਕੇ ਕਿਹਾ ਕਿ ਤੂੰ ਚਾਹੇ ਜਿੰਨੀ ਮਰਜ਼ੀ ਬੁਲਟ ਪ੍ਰੂਫ ਜੈਕਟ ਪਾ ਜਾਂ ਫਿਰ ਬੁਲਟ ਪ੍ਰੂਫ ਗੱਡੀ 'ਚ ਆ, ਮੌਕਾ ਮਿਲਣ ਤੇ ਲਾਰੈਂਸ ਤੇ ਅਨਮੋਲ ਦੋਨਾਂ ਨੂੰ ਪਤਾ ਲੱਗ ਹੀ ਜਾਏਗਾ।
Pakistan Gangster Shehzad Bhatti ਨੇ ਦੋਨਾਂ ਭਰਾਵਾਂ ਨੂੰ ਸ਼ਰੇਆਮ ਜਾਨੋਂ ਖਤਮ ਕਰਨ ਦੀ ਧਮਕੀ ਦਿੱਤੀ ਹੈ।
ਤੇ ਅਨਮੋਲ ਬਿਸ਼ਨੋਈ, ਤੂੰ ਮੈਨੂੰ ਇੱਕ ਗੱਲ ਦੱਸ, ਤੇ Lawrence Bishnoi, ਬੁਲਟ ਪ੍ਰੂਫ ਜੈਕਟ ਪਾ ਕੇ ਆਏਗਾ ਤੇ ਜਾਂ ਤੂੰ ਬੁਲਟ ਪ੍ਰੂਫ ਗੱਡੀ 'ਚ ਆਏਗਾ ਤੇ ਬਚ ਜਾਏਗਾ?
ਤੁਹਾਨੂੰ ਦੱਸ ਦਈਏ ਕਿ ਫਿਲਹਾਲ Shehzad Bhatti ਭਾਰਤ ਦੀ ਸੁਰੱਖਿਆ ਏਜੰਸੀਆਂ ਲਈ ਵੱਡਾ ਖਤਰਾ ਬਣਿਆ ਹੋਇਆ ਹੈ ਤੇ Lawrence Bishnoi ਤੇ ਉਸਦੇ ਭਰਾ ਅਨਮੋਲ ਬਿਸ਼ਨੋਈ ਦੇ ਖੂਨ ਦਾ ਪਿਆਸਾ ਬਣਿਆ ਹੋਇਆ ਹੈ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ।